ਹੋਵੇ, ਭੈ ਭਾਵਨੀ ਹੋਵੇ। ਤੇ ਇਹ ਮੈਂ ਬੇਨਤੀ ਮਾਫੀ ਮੰਗ ਕੇ ਕਹਿਣਾ ਇੱਧਰ ਭੈਣ ਜੀ ਹੋਰਾਂ ਨੂੰ ਕਿ ਆਪਣੀਆਂ ਲੱਤਾਂ ਜਿਹੜੀਆਂ ਉਹ ਥੱਲੇ ਕਰੋ, ਕੁਰਸੀ ਤੇ ਰੱਖੀਆਂ ਤੁਸੀਂ। ਅਸੀਂ ਗੁਰਦੁਆਰਾ ਸਾਹਿਬ ਆਏ ਹਾਂ, ਇੱਥੇ ਅਸੀਂ ਗੁਰੂ ਕਦਮ ਵਿੱਚ ਬਹਿਣਾ ਹੈ। ਜੇ ਜ਼ਿਆਦਾ ਮੁਸ਼ਕਲ ਹੈ ਤੇ ਤੁਸੀਂ ਬਾਹਰ ਵੀ ਇੱਦਾਂ ਬੈਠ ਸਕਦੇ ਹੋ। ਦਰਬਾਰ ਦੀ ਕੋਈ ਆਪਣੀ ਮਰਿਆਦਾ ਹੈ। ਹੁਣ ਦੋ ਚੀਜ਼ਾਂ ਉਹਨਾਂ ਨੇ ਮੁੱਖ ਤੌਰ ਤੇ ਦੱਸੀਆਂ ਵੀ ਇੱਕ ਆਪਣੀ ਜਿਹੜੀ ਕਿਰਤ ਹੈ ਉਹਨੂੰ ਮੈਲ ਤੋਂ ਰਹਿਤ ਰੱਖਣਾ, ਨਿਰਮਲ ਰੱਖਣਾ, ਉਹਦੇ ਅੰਦਰ ਖੋਟ ਨਹੀਂ ਹੋਣੀ ਚਾਹੀਦੀ। ਕਿਸੇ ਨੂੰ ਕੁਝ ਚਲਿਆ ਜਾਏ। ਤੇ।